ਤੇਰਾਂ ਸਾਲ ਦਾ ਹੈਗਾ ਔਰ ਉਹਦੀਆਂ ਜਿਹੜੀ ਕਲਾ ਹੈ, ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਪੇਂਟਿੰਗ ਦੇ ਵਿੱਚ ਉਹਨੇ ਬਹੁਤ ਕੁਝ ਕਹਿ ਦਿੱਤਾ। ਮੋਦੀ ਸਾਹਿਬ ਦੀ ਪੇਂਟਿੰਗ ਬਣਾਈ ਆ, ਦੇਣ ਦਾ ਇਰਾਦਾ ਪੂਰਾ ਪੂਰਾ ਅਪਰੋਚ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਮੈਮ ਆਪਣਾ ਲੈਕਚਰ ਲਗਾ ਰਹੀ ਆ, ਮੈਂ ਆਪਣੀ ਡਰਾਇੰਗ ਕਰ ਰਿਹਾ ਔਰ ਮੈਮ ਬੋਲਦੇ ਹੋਣ।
ਮਤਲਬ ਪੜ੍ਹਾਈ ਦੇ ਟਾਈਮ ਪੜ੍ਹਾਈ, ਡਰਾਇੰਗ ਦੇ ਟਾਈਮ।
ਸੀਐਮ ਸਾਹਿਬ ਦੀ ਵੀ ਤੁਸੀਂ ਪੇਂਟਿੰਗ ਬਣਾਈ ਸੀ, ਉਹਨਾਂ ਤੱਕ ਪਹੁੰਚ ਗਈ?
ਹਾਂਜੀ, ਉਹਨਾਂ ਨੂੰ ਬਹੁਤ ਵਧੀਆ ਲੱਗਿਆ।
ਕਿਵੇਂ ਲੱਗਿਆ ਉਹਨਾਂ ਨੂੰ?
ਸਟੇਜ 'ਤੇ ਮੈਂ ਉਹਨਾਂ ਨੂੰ ਦਿੱਤੀ ਸੀਗੀ ਤੇ ਉਹਨਾਂ ਨੇ ਕਾਫੀ ਬਲੈਸਿੰਗ ਦਿੱਤੀ ਸੀ।
ਕਿੰਨੀਆਂ ਕੁ ਪੇਂਟਿੰਗ ਹਜੇ ਤੱਕ ਬਣਾ ਚੁੱਕੇ ਹੋ? ਕੁਝ ਅੰਦਾਜ਼ਾ ਹੈ, ਕੁਝ ਗਿਣਤੀ ਹੈ?
ਵੈਸੇ ਮੈਂ ਡੇਢ ਸੌ ਦੋ ਸੌ ਬਣਾ ਚੁੱਕਾ, ਪਰ ਪ੍ਰੈਜ਼ੈਂਟ ਮੈਂ ਉੱਦਾਂ ਸਭ ਤੋਂ ਪਹਿਲਾਂ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਸੀਗੀ, ਪਰ ਜਿਹੜੀ ਮੈਂ ਸਭ ਤੋਂ ਪਹਿਲਾਂ ਪ੍ਰੈਜ਼ੈਂਟ ਕੀਤੀ ਸੀ ਉਹ ਗੁਰਪ੍ਰੀਤ ਸਿੰਘ ਭੁੱਲਰ ਜੀ।
ਇਹਦੇ ਤੇ ਲਿਖਿਆ ਹੈ, "सांस हो रही है कम, आओ पेड़ लगाएं हम।" ਬਹੁਤ ਅੱਛੀ ਗੱਲ ਲਿਖੀ ਗਈ ਹੈ। ਇੱਕ ਨੰਨਾ ਆਰਟਿਸਟ ਸਾਡੇ ਨਾਲ ਮੌਜੂਦ ਹੈ, ਭਵਿਆ ਬਤਰਾ, ਜਿਹੜਾ ਕਿ ਤੇਰਾਂ ਸਾਲ ਦਾ ਹੈਗਾ ਔਰ ਉਹਦੀਆਂ ਜਿਹੜੀ ਕਲਾ ਹੈ, ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਪੇਂਟਿੰਗ ਦੇ ਵਿੱਚ ਉਹਨੇ ਬਹੁਤ ਕੁਝ ਕਹਿ ਦਿੱਤਾ ਕਿ ਜਿਹੜੇ ਸਾਹ ਨੇ ਉਹ ਘਟਦੇ ਜਾ ਰਹੇ ਨੇ, ਜ਼ਿੰਦਗੀਆਂ ਘਟਦੀਆਂ ਜਾ ਰਹੀਆਂ ਨੇ। ਉਹ ਕਿਸ ਕਰਕੇ? ਕਿਉਂਕਿ ਸਾਡੇ ਜਿਹੜੇ ਪੇੜ ਨੇ ਉਹ ਘਟਦੇ ਜਾ ਰਹੇ ਨੇ। ਪੇੜਾਂ ਤੋਂ ਸਾਨੂੰ ਅਗਰ ਸਾਹ ਆਉਂਦਾ ਹੈ, ਪੇੜਾਂ ਤੋਂ ਸਾਨੂੰ ਜੀਵਨ ਮਿਲਦਾ ਹੈ, ਤੇ ਉਹੀ ਅਗਰ ਅਸੀਂ ਕੱਟ ਦਾਂਗੇ ਤਾਂ ਸਾਨੂੰ ਜੀਵਨ ਕਿੱਥੋਂ ਮਿਲੇਗਾ? ਸੋ ਸਵਾਗਤ ਕਰਦੇ ਹਾਂ ਅਸੀਂ ਭਵਿਆ ਬਤਰਾ ਦਾ। ਭਵਿਆ, thank you, ਪਹਿਲਾਂ ਤਾਂ ਤੁਸੀਂ ਆਪਣਾ ਛੁੱਟੀਆਂ ਦੇ ਵਿੱਚ ਸਾਨੂੰ ਟਾਈਮ ਟਾਈਮ ਦਿੱਤਾ। On Sky TV ਦੇਖ ਰਹੇ ਹੋ ਤੁਸੀਂ ਸਾਰੇ ਦਰਸ਼ਕ ਤੇ ਅਸੀਂ ਤੁਹਾਨੂੰ ਅੱਜ ਮਿਲਾਇਆ ਜੀ ਭਵਿਆ ਬਤਰਾ ਦੇ ਨਾਲ। ਤੇ ਕਲਾ ਜਿਹੜੀ ਹੈ, ਭਵਿਆ ਸਿਰਫ ਤੇਰਾਂ ਸਾਲ ਦਾ ਹੈ ਤੇ ਉਹਦੀ ਜਿਹੜੀ ਕਲਾ ਹੈ, ਅਸੀਂ ਉਹਦੇ ਬਾਰੇ ਅੱਜ ਗੱਲ ਕਰਾਂਗੇ। ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਮੋਦੀ ਜੀ ਦੀ ਪੇਂਟਿੰਗ ਹੈ। ਸੁਪਨੇ ਬਹੁਤ ਵੱਡੇ ਨੇ ਇਹਦੇ ਔਰ ਸੀਐਮ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੋਂ ਵੀ ਅਵਾਰਡਡ ਹੈ। ਤੇ ਗੱਲਬਾਤ ਕਰਦੇ ਹਾਂ, ਭਵਿਆ, ਕਿੱਦਾਂ ਸ਼ੌਂਕ ਪਿਆ ਸੀ ਕਿ ਮੈਂ ਇੱਧਰਲੇ ਪਾਸੇ ਜਾਣਾ ਔਰ ਇੰਨੀ ਛੋਟੀ ਉਮਰ ਦੇ ਵਿੱਚ ਕਿਵੇਂ ਹੋਇਆ?
ਹਾਂਜੀ, ਜਦੋਂ ਮੈਂ ਚਾਰ ਪੰਜ ਸਾਲ ਦਾ ਸੀਗਾ ਉਦੋਂ ਮੈਂ ਮਤਲਬ ਮੇਰੇ ਮੰਮਾ ਮੈਨੂੰ ਦਿਖਾਉਂਦੇ ਸੀ ਫੇਸਬੁੱਕ 'ਤੇ ਕਾਫੀ ਸਾਰੀ ਵੀਡੀਓਜ਼ ਆਰਟਿਸਟ ਵਗੈਰਾ ਦੀਆਂ, ਅਤੇ ਮੈਂ ਉਹਨਾਂ ਦੀ ਕਾਫੀ ਵੀਡੀਓਜ਼ ਦੇਖਦਾ ਸੀਗਾ ਅਤੇ ਮੈਂ ਉਹਨਾਂ ਦੀ ਜਿਹੜੀ ਟੈਕਨੀਕਸ ਵਗੈਰਾ ਹੁੰਦੀ ਹੈ ਉਹਨਾਂ ਨੂੰ ਕਾਪੀ ਕਰਦਾ ਸੀਗਾ ਅਤੇ ਉਹਨਾਂ ਨਾਲ ਨਾਲ ਦੇਖ ਕੇ ਬਣਾਉਂਦਾ ਸੀਗਾ। ਫਿਰ ਮੈਂ ਕਾਰਟੂਨਸ ਵਗੈਰਾ ਬਣਾਏ ਸਟਾਰਟਿੰਗ 'ਚ, ਫਿਰ ਮੈਂ ਅੱਗੇ ਸਕੈਚ ਬਣ ਗਿਆ, ਫਿਰ ਮੇਰੇ ਡਰਾਇੰਗ 'ਚ ਬੜਾ ਸ਼ੌਂਕ ਪੈਦਾ ਹੋ ਗਿਆ ਸੀ।
ਸਭ ਤੋਂ ਪਹਿਲੀ ਪੇਂਟਿੰਗ ਯਾਦ ਹੈ ਕਿਹੜੀ ਬਣਾਈ ਸੀ?
ਉੱਦਾਂ ਸਭ ਤੋਂ ਪਹਿਲਾਂ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਸੀਗੀ, ਪਰ ਜਿਹੜੀ ਮੈਂ ਸਭ ਤੋਂ ਪਹਿਲਾਂ ਪ੍ਰੈਜ਼ੈਂਟ ਕੀਤੀ ਸੀ ਉਹ ਗੁਰਪ੍ਰੀਤ ਸਿੰਘ ਭੁੱਲਰ ਜੀ।
ਜਿਹੜੇ ਸਾਡੇ ਸਾਬਕਾ ਸੀਪੀ ਸੀ ਜਲੰਧਰ ਦੇ, ਉਹਨਾਂ ਨੂੰ ਪਹਿਲੀ ਜਿਹੜੀ ਪੇਂਟਿੰਗ ਹੈ ਉਹ ਪ੍ਰੈਜ਼ੈਂਟ ਕੀਤੀ ਸੀ। ਤੇ ਜਦੋਂ ਅਵਾਰਡ ਮਿਲਿਆ ਸੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੋਂ, ਉਹ ਅਵਾਰਡ ਕਿਸ ਪੇਂਟਿੰਗ ਨੂੰ ਲੈ ਕੇ ਮਿਲਿਆ ਸੀ?
ਉਹ ਮਤਲਬ ਮੈਨੂੰ ਮਿਲਿਆ ਸੀ ਕਿ ਮੈਂ ਮਤਲਬ ਛੋਟੀ ਉਮਰ 'ਚ ਹੀ ਕਾਫੀ ਸਾਰੀ ਪੇਂਟਿੰਗਸ ਬਣਾਈ ਹੈ ਸਮਾਜ ਸੇਵਾ ਬਾਰੇ, ਤੇ ਜਿਹੜੇ ਆਫਿਸਰਸ ਵਗੈਰਾ ਨੇ ਅਤੇ ਸੰਤ ਮਹਾਤਮਾ ਜਿਹੜੇ ਬਹੁਤ ਵਧੀਆ ਵਧੀਆ ਕੰਮ ਕਰਦੇ ਨੇ, ਅਤੇ ਉਹਨੂੰ ਸਾਰੇ ਕੰਮ ਨੂੰ ਮੇਰੇ ਦੇਖ ਕੇ ਮੈਨੂੰ ਉਹਨਾਂ ਨੇ ਫੈਸਲਾ ਕੀਤਾ ਸੀ ਕਿ ਇਹਨੂੰ ਬੱਚੇ ਨੂੰ ਮਿਲੇਗਾ ਡਿਸਟ੍ਰਿਕਟ ਅਵਾਰਡ।
ਕਿੰਨੀਆਂ ਕੁ ਪੇਂਟਿੰਗ ਹਜੇ ਤੱਕ ਬਣਾ ਚੁੱਕੇ ਹੋ? ਕੁਛ ਅੰਦਾਜ਼ਾ ਹੈ, ਕੁਛ ਗਿਣਤੀ ਹੈ?
ਮੈਂ ਵੈਸੇ ਮੈਂ ਡੇਢ ਸੌ ਦੋ ਸੌ ਬਣਾ ਚੁੱਕਾ, ਪਰ ਪ੍ਰੈਜ਼ੈਂਟ ਮੈਂ ਸੱਤਰ ਅੱਸੀ ਪ੍ਰੈਜ਼ੈਂਟ।
ਬਹੁਤ ਵੱਡੀ ਗੱਲ ਹੈ ਕਿ ਇੱਕ ਤੇਰਾਂ ਸਾਲ ਦਾ ਬੱਚਾ, ਤੇਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਇੱਕ ਬੱਚਾ ਹੈ, ਉਹ ਡੇਢ ਸੌ ਦੋ ਸੌ ਦੇ ਕਰੀਬ ਪੇਂਟਿੰਗਸ ਬਣਾ ਚੁੱਕਾ ਹੈ। ਤੇ ਅੱਗੇ ਹੋਰ ਕੀ ਕੀ ਇਰਾਦਾ ਹੈ ਕਰਨ ਦਾ ਆਪਣੀ ਲਾਈਫ ਦੇ ਵਿੱਚ, ਇਨ ਫਿਊਚਰ ਕੀ ਇਰਾਦਾ ਹੈ?
ਅੱਗੇ ਜਾ ਕੇ ਮੈਂ ਮਤਲਬ ਆਈ ਪੀ ਐਸ ਅਫਸਰ ਬਣਨਾ ਚਾਹੁੰਦਾ, ਪਰ ਮਤਲਬ ਨਾਲ ਦੇ ਨਾਲ ਮੈਂ ਡਰਾਇੰਗ ਨੂੰ ਛੱਡਾਂਗਾ ਨਹੀਂ, ਡਰਾਇੰਗ ਨੂੰ ਸ਼ੌਂਕ ਦੇ ਤੌਰ ਦੇ ਨਾਲ ਨਾਲ ਕਰਦਾ ਰਹਾਂਗਾ। ਉਹਦਾ main goal I P S ਅਫਸਰ।
ਕਦੇ ਇੱਦਾਂ ਹੋਇਆ ਸਕੂਲ ਟਾਈਮ ਦੇ ਵਿੱਚ ਮੈਮ ਆਪਣਾ ਲੈਕਚਰ ਲਗਾ ਰਹੀ ਆ, ਮੈਂ ਆਪਣੀ ਡਰਾਇੰਗ ਕਰ ਰਿਹਾ ਔਰ ਮੈਮ ਬੋਲਦੇ ਹੋਣ?
ਮਤਲਬ ਪੜ੍ਹਾਈ ਦੇ ਟਾਈਮ ਪੜ੍ਹਾਈ, ਡਰਾਇੰਗ ਦੇ ਟਾਈਮ।
ਮਤਲਬ ਹਰ ਟਾਈਮ ਟੇਬਲ ਰੱਖਿਆ ਹੋਇਆ। ਔਰ ਘਰੋਂ ਕਿੱਦਾਂ ਦੀ ਸਪੋਰਟ ਮਿਲੀ ਸੀ ਜਦੋਂ ਸ਼ੁਰੂਆਤ ਕੀਤੀ ਸੀ?
ਹਾਂਜੀ, ਘਰੋਂ ਵੀ ਫੁੱਲ ਸਪੋਰਟ ਸੀਗੀ, ਮਤਲਬ ਕਾਫੀ ਸਪੋਰਟ ਕਰਦੇ ਸੀ ਕਿ ਕਰ ਤੂੰ ਮਤਲਬ ਡਰਾਇੰਗ ਨੂੰ ਹੋਰ ਜ਼ਿਆਦਾ ਅੱਗੇ ਲੈ ਕੇ ਜਾ, ਅਤੇ ਕਾਫੀ ਸਪੋਰਟ ਮਿਲਦਾ ਸੀਗਾ।
ਘਰ ਦੇ ਵਿੱਚ ਹੋਰ ਕੋਈ ਹੈ ਜੋ ਆਰਟ ਦੇ ਨਾਲ ਜੁੜਿਆ ਹੋਇਆ?
ਹਾਂਜੀ, ਮੇਰਾ ਭਰਾ ਪਹਿਲਾਂ ਆਰਟ ਕਰਦਾ ਸੀਗਾ, ਪਰ ਬਾਅਦ 'ਚ ਉਹਨੇ ਛੱਡਤੀ ਸੀ। ਪਰ ਪਹਿਲਾਂ ਮੇਰਾ ਭਰਾ ਵੀ ਕਰਦਾ ਸੀ ਡਰਾਇੰਗ, ਅਤੇ ਮੇਰੇ ਮੰਮਾ ਵੀ ਸੀਗੇ ਆਰਟ ਦੇ ਟੀਚਰ, ਅਤੇ ਉਹ ਵੀ ਕਰਦੇ ਸੀਗੇ।
ਜਿਹੜੇ ਤੁਹਾਡੀ ਏਜ ਦੇ ਬੱਚੇ ਨੇ, ਜਿਹੜੇ ਅੱਜ ਕੱਲ੍ਹ ਫੋਨਸ ਦੇ ਵਿੱਚ ਬਹੁਤ ਜ਼ਿਆਦਾ ਰੁੱਝੇ ਰਹਿੰਦੇ ਨੇ, ਜਿਵੇਂ ਹੁਣ ਛੁੱਟੀਆਂ ਆ ਨਾ, ਉਹ ਵੀ ਉਸ ਟਾਈਮ ਤੇ ਵੀ ਫੋਨ ਬਹੁਤ ਜ਼ਿਆਦਾ ਯੂਜ਼ਸ ਹੁੰਦੀ ਹੈ, ਤੇ ਤੁਸੀਂ ਵੀ ਏਦਾਂ ਫੋਨ ਯੂਜ਼ਸ ਕਰਦੇ ਹੋ ਜ਼ਿਆਦਾਤਰ?
ਹਾਂਜੀ, ਮੈਂ ਫੋਨ ਉੱਦਾਂ ਯੂਜ਼ ਕਰਦਾ ਵਾਂ, ਪਰ ਲਿਮਿਟ 'ਚ, ਅਤੇ ਮਤਲਬ ਡਰਾਇੰਗ ਨੂੰ ਜ਼ਿਆਦਾ ਟਾਈਮ ਦਿੰਦਾ, ਪਰ ਐ ਨਹੀਂ ਕਿ ਫੋਨ ਯੂਜ਼ ਕਰਦਾ। ਫੋਨ ਯੂਜ਼ ਕਰਦਾ ਵਾਂ।
ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੀ ਤੁਹਾਡੀ ਉਮਰ ਦੇ ਬੱਚੇ ਨੇ ਔਰ ਬਹੁਤ ਜ਼ਿਆਦਾ ਸਕਰੀਨ ਟਾਈਮਿੰਗ ਹੁੰਦਾ ਉਹਨਾਂ ਦਾ?
ਹਾਂਜੀ, ਮੈਂ ਕਹਿਣਾ ਚਾਹਾਂਗੀ ਉਹ ਆਪਣਾ ਸਕਰੀਨ ਟਾਈਮ ਘਟਾਉਣ ਅਤੇ ਜਿਹੜਾ ਉਹਨਾਂ ਦਾ ਟੈਲੈਂਟ ਹੈ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਲੈ ਕੇ ਆਉਣ।
ਬਾਬਾ, ਏਦਾਂ ਵੀ ਹੁੰਦਾ ਕਿ ਬਹੁਤ ਬੱਚੇ ਏਦਾਂ ਦੇ ਹੁੰਦੇ ਨੇ ਜਿਹਨਾਂ ਦਾ ਟੈਲੈਂਟ ਉਹਨਾਂ ਨੂੰ ਸ਼ੌਂਕ ਹੁੰਦਾ ਦਿਖਾਉਣ ਦਾ, ਬਟ ਬਹੁਤ ਸਾਰੇ ਪੇਰੈਂਟਸ ਏਦਾਂ ਦੇ ਹੁੰਦੇ ਨੇ ਜਿਹੜੇ ਉਹਨਾਂ ਦਾ ਟੈਲੈਂਟ ਬਾਹਰ ਨਹੀਂ ਆਉਣ ਦਿੰਦੇ, ਹਨਾ, ਤੇ ਜਿੱਦਾਂ ਕਿ ਉਹਨਾਂ ਦਾ ਜਿਹੜਾ ਟੈਲੈਂਟ ਹੈ ਉਹ ਉੱਥੇ ਹੀ ਦੱਬ ਜਾਂਦਾ। ਸੋ ਤੁਸੀਂ ਆਪਣੇ ਪੇਰੈਂਟਸ ਨੂੰ, ਜਿੱਦਾਂ ਤੁਸੀਂ ਕਿਹਾ ਕਿ ਮੇਰੇ ਪੇਰੈਂਟਸ ਮੈਨੂੰ ਸਪੋਰਟ ਕਰਦੇ ਨੇ, ਉਦਾਂ ਹੀ ਜਿਹੜੇ ਉਹ ਬੱਚੇ ਨੇ ਜਿਹੜਾ ਆਪਣਾ ਟੈਲੈਂਟ ਦਿਖਾਉਣਾ ਚਾਹੁੰਦੇ ਨੇ, ਤੁਸੀਂ ਉਹਨਾਂ ਦੇ ਪੇਰੈਂਟਸ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਉਹਨਾਂ ਦੇ ਪੇਰੈਂਟਸ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਮਤਲਬ ਆਪਣੇ ਬੱਚੇ ਦੇ ਟੈਲੈਂਟ ਨੂੰ ਦਬਾਉਣ ਨਾ, ਉਹਨੂੰ ਮਤਲਬ ਸੋਸ਼ਲ ਮੀਡੀਆ, ਫੇਸਬੁੱਕ ਵਗੈਰਾ 'ਤੇ ਜ਼ਿਆਦਾ ਤੋਂ ਜ਼ਿਆਦਾ ਦਿਖਾਉਣ ਅਤੇ ਉਭਾਰਨ, ਤਾਂ ਕਿ ਉਹ ਬੱਚਾ ਆਪਣੇ ਟੈਲੈਂਟ 'ਚ ਅੱਗੇ ਜਾ ਸਕੇ।
ਜੀ ਬਿਲਕੁਲ। ਕਿੰਨੀਆਂ ਕੁ ਪੇਂਟਿੰਗਸ ਦੇ ਚੁੱਕੇ ਹੋ ਤੁਸੀਂ? ਕਿਹਾ ਕਿ ਸੱਤਰ ਅੱਸੀ, ਹਨਾ? ਜਦੋਂ ਦੇਣ ਜਾਂਦੇ ਹੋ ਤੇ ਅਗਲੇ ਬੰਦੇ ਦਾ ਰਿਐਕਸ਼ਨ ਕਿਵੇਂ ਦਾ ਹੁੰਦਾ?
ਹਾਂਜੀ, ਉਹ ਮਤਲਬ ਕਾਫੀ ਐਕਸਾਈਟ, ਕਾਫੀ ਉਹਨਾਂ ਨੂੰ ਖੁਸ਼ੀ ਹੁੰਦੀ ਹੈ, ਇੱਕ ਛੋਟਾ ਜਿਹਾ ਬੱਚਾ ਮੇਰੀ ਡਰਾਇੰਗ ਬਣਾ ਕੇ ਲਿਆਇਆ, ਤਾਂ ਕਾਫੀ ਜ਼ਿਆਦਾ ਖੁਸ਼ ਹੁੰਦੇ ਅਤੇ ਮੈਨੂੰ ਬਲੈਸਿੰਗਸ ਦਿੰਦੇ ਆ।
ਸੀਐਮ ਸਾਹਿਬ ਦੀ ਵੀ ਤੁਸੀਂ ਪੇਂਟਿੰਗ ਬਣਾਈ ਸੀ, ਉਹਨਾਂ ਤੱਕ ਪਹੁੰਚ ਗਈ?
ਹਾਂਜੀ ਹਾਂਜੀ ਉਹਨਾਂ ਨੂੰ ਉਹਨਾਂ ਨੂੰ ਬਹੁਤ ਵਧੀਆ ਲੱਗਿਆ।
ਕਿਵੇਂ ਲੱਗਿਆ ਉਹਨਾਂ ਨੂੰ?
ਸਟੇਜ 'ਤੇ ਮੈਂ ਉਹਨਾਂ ਨੂੰ ਦਿੱਤੀ ਸੀਗੀ ਅਤੇ ਉਹਨਾਂ ਨੇ ਕਾਫੀ ਬਲੈਸਿੰਗ ਦਿੱਤੀ ਸੀ ਅਤੇ ਮੈਨੂੰ ਵੀ ਬੜਾ ਵਧੀਆ।
ਮੋਦੀ ਸਾਹਿਬ ਦੀ ਪੇਂਟਿੰਗ ਬਣਾਈ ਆ, ਦੇਣ ਦਾ ਇਰਾਦਾ ਪੂਰਾ ਪੂਰਾ ਅਪਰੋਚ ਕਰ ਰਹੇ ਹੋ ਤੁਸੀਂ?
ਹਾਂਜੀ, ਇਹ ਵੀ। ਹਾਂਜੀ।
ਤੇ ਅ, ਕਦੇ ਏਦਾਂ ਹੋਇਆ ਕਿ ਕੋਈ ਪੇਂਟਿੰਗ ਰਿਜੈਕਟ ਹੋਈ ਹੋਵੇ ਜਾਂ ਕਿਸੇ ਦੇ ਕਿਸੇ ਨੂੰ ਪਸੰਦ ਨਾ ਆਈ ਹੋਵੇ?
ਇੱਦਾਂ ਨਹੀਂ ਹੋਇਆ ਉੱਦਾਂ ਅੱਜ ਕੱਲ੍ਹ।
ਨਹੀਂ ਹੋਇਆ। ਹੋਰ ਕੀ ਕੀ ਸ਼ੌਂਕ ਨੇ ਤੁਹਾਨੂੰ?
ਹੋਰ ਜ਼ਿਆਦਾ ਸ਼ੌਂਕ ਨਹੀਂ, ਡਰਾਇੰਗ ਹੀ ਹੈ ਮੇਰਾ। ਉੱਦਾਂ ਮੈਂ ਸਪੋਰਟਸ ਵਗੈਰਾ ਖੇਡਦਾ, ਬੈਡਮਿੰਟਨ ਅਤੇ ਫੁੱਟਬਾਲ ਵਗੈਰਾ, ਅਤੇ ਮੈਂ ਗਰਾਊਂਡ ਵੀ ਜਾਂਦਾ ਰੋਜ਼ ਸਵੇਰੇ ਸਵੇਰੇ ਅਤੇ ਐਕਸਰਸਾਈਜ਼ ਵਗੈਰਾ। ਉੱਦਾਂ ਮੇਨ ਮੇਰੀ ਹੋਬੀ ਜਿਹੜੀ ਡਰਾਇੰਗ ਹੀ ਹੈ।
ਆਪਣੀ ਹੌਬੀ ਨੂੰ ਤੁਸੀਂ ਪੈਸ਼ਨ ਬਣਾ ਲਿਆ ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕੀ ਸਟੱਡੀ ਤੁਹਾਡੀ ਇਸ ਟਾਈਮ ਚੱਲ ਰਹੀ ਹੈ, ਕਿਹੜੀ ਕਲਾਸ ਦੇ ਵਿੱਚ ਤੁਸੀਂ ਹੈਗੇ ਹੋ?
ਮੈਂ ਕਲਾਸ ਏਟਥ 'ਚ ਹੈਗਾ ਅਤੇ ਵਧੀਆ ਚੱਲ ਰਹੀ ਸਟੱਡੀ।
ਅੱਛੀ ਚੱਲ ਰਹੀ ਹੈ, ਵਧੀਆ ਚੱਲ ਰਹੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਅ, ਜਿਹੜੇ ਦਰਸ਼ਕ ਨੇ, ਜਿਹੜੇ ਦੇਖ ਰਹੇ ਨੇ ਤੁਹਾਨੂੰ, ਤੁਹਾਡੇ ਵਰਗਾ ਜਿਹੜਾ ਟੈਲੈਂਟ ਹੈ ਬੱਚਿਆਂ ਦੇ ਵਿੱਚ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਕਿ ਉਹ ਆਪਣੇ ਟੈਲੈਂਟ ਨੂੰ ਜ਼ਿਆਦਾ ਤੋਂ ਜ਼ਿਆਦਾ ਟਾਈਮ ਦੇਣ ਅਤੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਕਾਫੀ ਜ਼ਿਆਦਾ ਗਰਮੀ ਵੀ ਵੱਧ ਰਹੀ ਹੈ ਅਤੇ ਉਹ ਮਤਲਬ ਪੇਰੈਂਟਸ ਵਗੈਰਾ, ਬੱਚੇ ਵਗੈਰਾ ਸਾਰੇ ਆਪਣੇ ਪੇੜ ਪੌਦੇ ਲਗਾਉਣ, ਪਾਣੀ ਨੂੰ ਬਚਾਉਣ ਅਤੇ ਮਤਲਬ ਤਾਂ ਕਿ ਜੋ ਇਨਵਾਇਰਮੈਂਟ ਵਗੈਰਾ, ਗਰਮੀ ਵਗੈਰਾ ਉਹ ਘੱਟ ਸਕੇ।
ਬਿਲਕੁਲ ਸਹੀ ਗੱਲ ਕਹੀ ਉਸਨੇ ਕਿ ਐਨਵਾਇਰਮੈਂਟ ਨੂੰ ਬਚਾਉਣ। ਇਹ ਜਿਹੜੀ ਪੇਂਟਿੰਗ ਬਣਾਈ ਸੀ, ਕੀ ਆਇਆ ਸੀ ਜਦੋਂ ਇਹ ਵਾਲੀ ਪੇਂਟਿੰਗ ਬਣਾਈ ਸੀ ਤੇ ਮਾਈਂਡ ਦੇ ਵਿੱਚ ਕੀ ਆਇਆ ਸੀ?
ਜੀ, ਇਨਵਾਇਰਮੈਂਟ ਡੇ ਸੀਗਾ ਉਦੋਂ ਅਤੇ ਫਿਰ ਮੇਰੇ ਮਨ 'ਚ ਖਿਆਲ ਆਇਆ ਕਿ ਇੱਕ ਮੈਸੇਜ ਵਾਲੀ ਪੇਂਟਿੰਗ ਬਣਾਉਣੀ ਚਾਹੀਦੀ ਤਾਂ ਜੋ ਲੋਕ ਪੇੜ ਪੌਦੇ ਲਗਾ ਸਕਣ।
ਹਮ।
ਇਹਦੇ ਵਿੱਚ ਮੈਸੇਜ ਦਿੱਤਾ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਉਣੇ ਚਾਹੀਦੇ ਆ ਤਾਂ ਕਿ ਵਾਤਾਵਰਨ ਸ਼ੁੱਧ ਰਹੇ, ਸਾਫ਼ ਰਹੇ ਅਤੇ ਗਰਮੀ ਘਟੇ।
ਗਰਮੀ, ਬਿਲਕੁਲ ਸਹੀ ਗੱਲ ਹੈ, ਗਰਮੀ ਬਹੁਤ ਜ਼ਿਆਦਾ ਅ, ਵਧੀ ਹੋਈ ਹੈ, ਜਿਸ ਦੇ ਨਾਲ ਪਸ਼ੂ ਜਿਹੜੇ ਨੇ, ਪਸ਼ੂ ਪੰਛੀ ਜਿਹੜੇ ਨੇ, ਉਹ ਵੀ ਆਪਣੇ ਆਪ ਨੂੰ ਸੰਭਾਲ ਨਹੀਂ ਪਾ ਰਹੇ। ਅਗਰ ਪੇੜ ਹੋਣਗੇ ਤਾਂ ਉਹ ਵੀ ਆਪਣੇ ਆਪ ਨੂੰ ਸੰਭਾਲਣਗੇ। ਸੋ ਅ, ਅਸੀਂ ਗੱਲਬਾਤ ਕੀਤੀ ਅ, ਭਵਿਆ ਦੇ ਨਾਲ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਅ, ਭਵਿਆ, ਕਿਹੜੇ ਕਿਹੜੇ ਤੁਸੀਂ ਸੰਤ ਮਹਾਤਮਾ ਦੀਆਂ ਫੋਟੋਜ਼ ਬਣਾ ਚੁੱਕੇ ਹੋ, ਪੇਂਟਿੰਗਸ ਬਣਾ ਚੁੱਕੇ ਹੋ?
ਮੈਂ ਸੰਤ ਸੀਚੇਵਾਲ ਜੀ ਦੀ, ਸੰਤ ਸ਼ਾਂਤਾਨੰਦ ਜੀ ਦੀ, ਬਾਬਾ ਮਾਨ ਸਿੰਘ ਜੀ ਦੀ ਅਤੇ ਬਾਬਾ ਕੁੰਦਨ ਸਿੰਘ ਜੀ ਦੀ, ਬਾਬਾ ਗੁਰਜੀਤ ਸਿੰਘ ਜੀ ਦੀ ਅਤੇ ਹੋਰ ਵੀ ਕਈ ਸਾਰੇ ਮਹਾਂਪੁਰਸ਼ ਜਿਹੜੇ ਨੇ, ਜਿਹੜੇ ਹੁਣ ਗੱਦੀ 'ਤੇ ਬੈਠੇ ਆ, ਬਾਬਾ ਮਾਨ ਸਿੰਘ ਜੀ ਦੀ, ਉਹਨਾਂ ਦੀ ਵੀ ਬਣਾਈ ਅਤੇ ਕਾਫੀ ਸਾਰੇ ਸੰਤ ਹੋਰ ਵੀ ਨੇ ਮਹਾਂਪੁਰਸ਼ ਜਿਹੜੇ ਪੇੜ ਪੌਦੇ ਲਗਾਉਂਦੇ ਨੇ, ਬਹੁਤ ਵਧੀਆ ਵਧੀਆ ਕੰਮ ਕਰਦੇ ਨੇ ਅਤੇ ਅੱਗੇ ਵੀ ਜਿਹੜੇ ਸੰਤ ਮਹਾਂਪੁਰਸ਼ ਜਿਹੜੇ ਵਧੀਆ ਵਧੀਆ ਕੰਮ ਕਰਨਗੇ, ਉਹਨਾਂ ਦੀ ਮੈਂ ਪੇਂਟਿੰਗ ਬਣਾ।
ਜੀ ਜੀ ਜੀ। ਜਿਹੜੇ ਸਾਡੇ ਫਰੀਡਮ ਫਾਈਟਰਸ ਰਹਿ ਚੁੱਕੇ ਨੇ, ਤੁਸੀਂ ਅ, ਉਹਨਾਂ ਦੀਆਂ ਪੇਂਟਿੰਗਸ ਬਣਾਈਆਂ ਜਾਂ ਉਹਨਾਂ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ?
ਹਾਂਜੀ, ਮੈਂ ਭਗਤ ਸਿੰਘ ਜੀ ਦੀ, ਰਾਜਗੁਰੂ ਜੀ, ਸੁਖਦੇਵ ਜੀ ਦੀ ਦੀ ਅਤੇ ਹੋਰ ਵੀ ਕਾਫੀ ਸਾਰੇ ਫਰੀਡਮ ਫਾਈਟਰਸ ਦੀ ਪੇਂਟਿੰਗ ਬਣਾਈ ਹੈ ਅਤੇ ਸਾਨੂੰ ਮਤਲਬ ਸਿੱਖਿਆ ਮਿਲਦੀ ਹੈ ਕਿ ਉਹਨਾਂ ਨੇ ਆਪਣੀ ਜਾਨ ਕੁਰਬਾਨ ਕੀਤੀ ਸੀ ਦੇਸ਼ ਲਈ ਅਤੇ ਸਾਨੂੰ ਅਤੇ ਸਾਨੂੰ ਅਤੇ ਤਾਂ ਕਿ ਅਸੀਂ ਕੰਫਰਟੇਬਲ ਰਹਿ ਸਕੀਏ ਅਤੇ ਸਾਨੂੰ ਮਤਲਬ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਅਤੇ ਆਪਣੇ ਦੇਸ਼ ਨੂੰ ਪਿਆਰ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਬਿਲਕੁਲ ਸਹੀ ਗੱਲ ਕਹੀ ਹੈ ਬੱਚੇ ਨੇ ਕਿ ਸਾਨੂੰ ਭੁੱਲਣਾ ਨਹੀਂ ਚਾਹੀਦਾ ਔਰ ਆਪਣੇ ਦੇਸ਼ ਨੂੰ ਪਿਆਰ ਕਰਨਾ ਚਾਹੀਦਾ। ਸੋ ਅ, ਗੱਲਬਾਤ ਕੀਤੀ ਅਸੀਂ ਭਵਿਆ ਦੇ ਨਾਲ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਜਿਹੜਾ ਭਵਿਆ ਦੀ ਕਲਾ ਹੈ ਉਹ ਬਹੁਤ ਪਸੰਦ ਆਈ ਹੋਏਗੀ। ਸੋ ਅੱਗੇ ਹੀ ਅਸੀਂ ਇੱਦਾਂ ਵੀ ਹੋਰ ਨਵੇਂ ਅਪਡੇਟਸ ਲਈ ਹਾਜ਼ਰ ਹੁੰਦੇ ਰਵਾਂਗੇ। ਦੇਖਦੇ ਰਹੋ On Sky T V। ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।